ਉਹਦਾ ਭਾਰਤ ਤੇ ਮੈਂ ਦਲਜੀਤ ਅਜਰੋਹਾ। ਜਿਵੇਂ ਮੈਂ ਗੱਲ ਕੀਤੀ, ਅਸੀਂ ਪਹਿਲਾਂ ਵੀ ਜਿਹੜਾ ਡੈਲੀਗੇਟ ਆਇਆ ਇੰਗਲੈਂਡ ਤੋਂ ਬ੍ਰਿਟਿਸ਼ ਆਰਮੀ ਦਾ, ਅਸੀਂ ਉਹਨਾਂ ਦੇ ਨਾਲ ਵੱਖ-ਵੱਖ ਜਿਹੜੇ ਪ੍ਰਤੀਨਿਧ ਗੱਲਬਾਤ ਕੀਤੀ ਹੈ। ਮੇਜਰ ਮਨੀਸ਼ ਜੀ ਨਾਲ ਕੀਤੀ, ਡਾਕਟਰ ਜਿਹੜੇ ਗੁਰਿੰਦਰਪਾਲ ਸਿੰਘ ਜੋਸਨ ਹੋਰਾਂ ਦੇ ਨਾਲ ਗੱਲ ਕੀਤੀ ਤੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਸਰਬਜੀਤ ਸਿੰਘ, ਸਿਮਰਜੀਤ ਸਿੰਘ ਤੇ ਨਾਲ ਜਸਵਿੰਦਰ ਸਿੰਘ ਜਸਪਿੰਦਰ ਸਿੰਘ ਜੀ, ਜਿਹੜੇ ਬ੍ਰਿਟਿਸ਼ ਆਰਮੀ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਵੱਖਰੇ ਵੱਖਰੇ ਪੋਸਟਾਂ ਤੇ ਡਿਊਟੀ ਆਪਣੀ ਨਿਭਾ ਰਹੇ ਆ ਔਰ ਪੰਜਾਬ ਦੇ ਵਿੱਚ, ਖਾਸ ਕਰ ਇੰਡੀਆ ਦੇ ਵਿੱਚ ਆਏ ਆ ਵਿਸ਼ੇਸ਼ ਤੌਰ ਤੇ ਵੱਖ-ਵੱਖ ਥਾਵਾਂ ਦਾ। ਜਿਵੇਂ ਦੱਸਿਆ ਮੈਨੂੰ ਇਹਨਾਂ ਨੇ ਵੀ ਹਰ ਸਾਲ ਹੀ ਆਉਂਦੇ ਆ ਤੇ ਪ੍ਰਤੀਨਿਧ ਬਦਲਦੇ ਰਹਿੰਦੇ ਆ। ਤੇ ਸਭ ਤੋਂ ਵੱਡੀ ਗੱਲ, ਇਸ ਗੁਫ਼ਤਗੂ ਤੋਂ ਪਹਿਲਾਂ ਇਹ ਪਤਾ ਲੱਗਾ ਵੀ ਇਹ ਜਿਹੜੇ ਸੱਜਣ ਨੇ ਸਰਦਾਰ ਸਰਬਜੀਤ ਸਿੰਘ ਤੇ ਸਿਮਰਜੀਤ ਸਿੰਘ, ਉੱਥੇ ਇੰਗਲੈਂਡ ਦੀ ਰਾਣੀ ਦੇ ਜਿਹੜੇ ਆ ਅੰਗ ਰਕਸ਼ਕ ਵੀ ਰਹੇ ਆ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਇੱਥੇ ਭਾਰਤ ਆਉਣ ਦਾ, ਪੰਜਾਬ ਆਉਣ ਦਾ ਇਹਨਾਂ ਦਾ ਮੋਟਿਵ ਕੀ ਸੀ, ਇਹ ਬ੍ਰਿਟਿਸ਼ ਆਰਮੀ ਕੋਲੋਂ ਆਏ ਆ। ਤੇ ਸਰ, ਤੁਹਾਡਾ ਸਭ ਦਾ ਸਵਾਗਤ ਹੈ ਜੀ ਦਾ ਵਾਰ ਤੇ ਜੀ। ਤੇ ਫਸਟ ਆਫ ਆਲ ਤਾਂ ਸਰਬਜੀਤ ਜੀ, ਤੁਸੀਂ ਇੱਥੇ ਆਏ ਹੋ, ਜਿਵੇਂ ਦੱਸਿਆ ਗਿਆ ਵੀ ਹਰ ਸਾਲ ਹੀ ਆਉਂਦੇ ਹੋ, ਇਹ ਤੁਹਾਡਾ ਵਫਦ ਆਉਂਦਾ ਹੈ ਜਾਂ ਡੈਲੀਗੇਟ ਆਉਂਦਾ ਹੈ, ਇਸ ਵਾਰ ਤੁਸੀਂ ਆਏ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਾ ਪੰਜਾਬ ਦੇ ਵਿੱਚ, ਕਿਹੜੀ ਕਿਹੜੀ ਥਾਂ ਤੇ ਤੁਸੀਂ ਗਏ ਹੋ?
ਬਹੁਤ ਬਹੁਤ ਮਿਹਰਬਾਨੀ ਜੀ।
ਪਹਿਲਾਂ ਤਾਂ ਆਪ ਜੀ ਦੇ ਜਿੰਨੇ ਸਾਰੇ ਸਰੋਤੇ ਨੇ, ਜਿੰਨੇ ਦਰਸ਼ਕ ਨੇ, ਸਾਰਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮ ਤੁਹਾਡੇ ਅ, ਜਿਹੜਾ ਤੁਸੀਂ ਸਾਨੂੰ ਕੁਐਸਚਨ ਕੀਤਾ ਉੱਤੇ ਆਉਂਦੇ ਹਾਂ, ਸਾਨੂੰ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ। ਮਾਣ ਵਾਲੀ ਗੱਲ ਇੱਦਾਂ ਕਰਕੇ ਆ ਵੀ ਇੱਕ ਤਾਂ ਦੇਖੋ ਤੁਸੀਂ ਆਪਣੀ ਅ, ਦੇਸ਼ ਮੁਲਕ ਆ ਕੇ ਆਪਣੀ ਬ੍ਰਿਟਿਸ਼ ਯੂਨੀਫਾਰਮ ਪਾ ਰਹੇ ਹੋ, ਆਪਣਾ ਤੁਸੀਂ ਅਚੀਵਮੈਂਟਸ ਨੂੰ ਸ਼ੋਅ ਕਰ ਰਹੇ ਹੋ, ਲੋਕਾਂ ਨਾਲ ਕਨੈਕਟ ਕਰ ਰਹੇ ਹੋ, ਤਾਂ ਇਸ ਤੋਂ ਵੱਡੇ ਮਾਣ ਵਾਲੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਬਾਕੀ ਸਾਡੇ ਜਿਹੜਾ ਜਿਹੜਾ ਬਾਰਾਂ ਮੈਂਬਰੀ ਅ, ਸ- ਜਿਹੜਾ ਸਾਡਾ ਗਰੁੱਪ ਆਇਆ ਹੋਇਆ ਹੈ ਡੈਲੀਗੇਸ਼ਨ ਦਾ, ਦੋ ਹਫ਼ਤੇ ਦਾ ਹੈਗਾ, ਉਹਦੇ ਤਿੰਨ ਚਾਰ ਫੇਜ਼ਸ ਹੈਗੇ ਨੇ।
ਜੀ।
ਸੋ ਜਿਹੜਾ ਪਹਿਲਾ ਫੇਜ਼, ਜਿਹੜਾ ਮੇਨ ਫੇਜ਼ ਹੈ, ਜਿਹੜਾ ਜਿਹੜਾ ਪਹਿਲਾ ਆਬਜੈਕਟਿਵ ਸੀ, ਜਿਹੜਾ ਮਕਸਦ ਹੈ ਸਾਡਾ, ਉਹ ਸੀ ਕਿ ਜਿਹੜੀ ਬੈਟਲ ਆਫ ਸਾਰਾਗੜ੍ਹੀ ਉਹਦਾ ਕਮੈਮੋਰੇਸ਼ਨ ਕਰਨਾ।
ਜੀ
ਜਿਹੜੇ ਇੱਕੀ ਸ਼ਹੀਦਾਂ ਨੇ ਆਪਣੀ ਅ, ਉਸ ਜੰਗ ਦੇ ਵਿੱਚ ਆਪਣੀ ਸ਼ ਆਪਣੀ ਸ਼ਹੀ ਸ਼ਹਾਦਤ ਦਿੱਤੀ, ਅਤੇ ਉਹਨਾਂ ਜਿਹੜੇ ਯੋਧਿਆਂ ਨੂੰ ਅਸੀਂ ਸਮਰਨ ਕਰਕੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਸ਼ਹਾਦਤ ਨੂੰ ਅਸੀਂ ਸਮਰਨ ਕਰਕੇ ਉਹਨਾਂ ਨੂੰ ਪ੍ਰਣਾਮ ਕਰਨ ਆਏ ਹਾਂ।
ਜੀ
ਸੋ ਉਹ ਸਾਡਾ ਸੀਗਾ। ਉਹਦੇ ਨਾਲ ਫਿਰ ਅਸੀਂ ਦਰਬਾਰ ਸਾਹਿਬ ਵੀ ਗਏ, ਫਿਰ ਉੱਥੇ ਜਿਹੜੇ ਇੱਕ ਦੋ ਸਕੂਲਸ ਦੇ ਨਾਲ ਵਿਜ਼ਿਟ ਕੀਤਾ ਅਸੀਂ, ਉੱਥੇ ਬੱਚਿਆਂ ਦਾ ਕਨੈਕਟ ਕੀਤਾ, ਇੰਗੇਜ ਕੀਤਾ ਵੀ ਅਸੀਂ ਉਹਨਾਂ ਦੇ ਨਾਲ ਕਿੱਦਾਂ ਗੱਲਬਾਤ ਕਰਕੇ ਜੋ ਵੀ ਜਿਸ ਅਸੀਂ ਸਲਾਹ ਦੇ ਸਕਦੇ ਹਾਂ ਜਾਂ ਉਹਨਾਂ ਦੇ ਕੋਈ ਹੋਰ ਵੀ ਕੁਐਸਚਨ ਹੋਣ ਅਤੇ ਅਸੀਂ ਉਹਨਾਂ ਦੇ ਅਸੀਂ ਜਵਾਬ ਦੇ ਸਕੀਏ ਰੂਬਰੂ ਹੋ ਕੇ।
ਸਰਬਜੀਤ ਸਿੰਘ ਜੀ, ਜਿਵੇਂ ਤੁਸੀਂ ਗੱਲ ਕੀਤੀ ਉਹ ਇੰਗਲੈਂਡ ਦੇ ਵਿੱਚੋਂ, ਤੁਸੀਂ ਕਿੰਨੀ ਦੇਰ ਤੋਂ ਜੌਬ ਦੇ ਵਿੱਚ ਹੋ
ਮੈਨੂੰ ਇੱਕੀ ਸਾਲ ਹੋ ਗਏ ਜੀ ਉੱਥੇ।
ਤੇ ਤੁਸੀਂ ਪਿਛੋਕੜ ਪੰਜਾਬ ਤੋਂ ਜੀ?
ਹਾਂਜੀ, ਪੰਜਾਬ ਤੋਂ ਨਹੀਂ ਗਿਆ, ਅੰਬਾਲਾ, ਇੱਕ ਅੰਬਾਲਾ ਕੈਂਟ ਤੋਂ ਆ।
ਜੀ,
ਹਾਂਜੀ, ਅਤੇ ਉਸ ਮੇਰੀ ਸ- ਪੜ੍ਹਾਈ ਵੀ ਸਾਰੀ ਉੱਥੋਂ ਹੀ ਹੋਈ ਹੈ ਜੀ।
ਇੰਗਲੈਂਡ ਤੋਂ ਹੋਈ ਹੈ ਤੇ ਅੰਬਾਲਾ ਤੋਂ ਹੋਈ ਹੈ।
ਅੰਬਾਲਾ ਤੋਂ ਹੋਈ ਹੈ ਜੀ। ਹਾਂਜੀ ਹਾਂਜੀ।
ਤੇ ਇੱਕੀ ਸਾਲ ਹੋ ਗਏ ਤੁਹਾਨੂੰ ਜੌਬ ਕਰਦੇ, ਤੇ ਤੁਹਾਨੂੰ ਜਾਂਦਿਆਂ ਨੂੰ ਉੱਥੇ ਜੌਬ ਮਿਲ ਗਈ ਸੀਗੀ?
ਉਹ ਜਾਂਦਿਆਂ ਨੂੰ ਹਾਂਜੀ ਉੱਥੇ ਜੋਬ ਮਿਲ ਗਈ ਸੀ ਮੈਨੂੰ। ਜਸ ਜਿੰਨਾ ਸਮੇਂ 'ਚ ਵੀ ਅਸੀਂ ਗਏ ਸੀ ਕਿ ਖੈਰ ਉਹਨਾਂ ਤਾਂ ਉਸ ਟਾਈਮ ਇੰਨਾ ਅ, ਹ- ਹਾਲਾਤ ਠੀਕ ਸੀਗੇ, ਜੋਬ ਮਿਲ ਜਾਂਦੀ ਸੀਗੀ। ਬਟ ਮੈਂ ਜਾਂਦੇ ਹੀ ਆਰਮੀ ਜੁਆਇਨ ਨਹੀਂ ਸੀ ਕੀਤੀ। ਮੈਂ ਉੱਥੇ ਦੋ ਤਾਂ ਦੋ ਤਿੰਨ ਸਾਲ ਰਹਿ ਕੇ ਜਿਹੜੇ ਹੋਰ ਜੋਬ ਸੀਗੇ ਉਹ ਕਰਨ ਤੋਂ ਬਾਅਦ ਫਿਰ ਜਦੋਂ ਸਾਨੂੰ ਰਸਤਾ ਪਤਾ ਲੱਗਾ ਵੀ ਹਾਂਜੀ ਤੁਸੀਂ ਜੁਆਇਨ ਕਰ ਸਕਦੇ ਹੋ।
ਮਤਲਬ ਵਿਸ਼ੇਸ਼ ਤੌਰ ਤੇ ਕੋਈ ਟ੍ਰੇਨਿੰਗ ਕਰਨੀ ਪੈਂਦੀ ਆਰਮੀ ਦੀ, ਜਿਵੇਂ ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਜਾਂ ਵੱਖ-ਵੱਖ ਦੇਸ਼ਾਂ ਵਿੱਚ ਆਰਮੀ ਜੁਆਇਨ ਕਰਨ ਲਈ ਟ੍ਰੇਨਿੰਗ ਕਰਨੀ ਚਾਹੀਦੀ, ਉੱਥੇ ਵੀ ਟ੍ਰੇਨਿੰਗ ਕਰਨੀ ਪੈਂਦੀ ਹੈ।
ਹਾਂਜੀ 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 ਉਹ 'ਚ ਸਿਲੈਕਸ਼ਨ ਪ੍ਰੋਸੈਸ, ਹਾਂਜੀ ਸਿਲੈਕਸ਼ਨ ਪ੍ਰੋਸੈਸ ਹੁੰਦਾ, ਉਹ ਤੁਹਾਨੂੰ ਤੁਹਾਨੂੰ ਕਲੀਅਰ ਕਰਨ ਤੋਂ ਬਾਅਦ ਹੀ ਤੁਹਾਨੂੰ ਫਿਰ ਐਂਟਰੀ ਮਿਲਦੀ ਆਰਮੀ ਦੇ ਵਿੱਚ।
ਤੇ ਤਾਂ ਜਿਵੇਂ ਇਸ ਗੁਫ਼ਤਗੂ ਤੋਂ ਪਹਿਲਾਂ ਪਤਾ ਲੱਗਾ ਤੁਸੀਂ ਤੇ ਸਿਮਰਜੀਤ ਉੱਥੇ ਰਾਣੀ ਦੇ ਸਿਕਿਉਰਿਟੀ ਗਾਰਡ ਅੰਗ ਰਕਸ਼ਕ ਰਹੇ ਹੋ, ਕਿੰਨੀ ਕੁ ਦੇਰ ਰਹੇ?
ਅਸੀਂ ਉੱਥੇ ਤਿੰਨ ਮਹੀਨੇ ਅਸੀਂ ਦੋਵੇਂ ਇਕੱਠੇ ਸੀਗੇ। ਸਾਡੀ ਜਿਹੜੀ ਡਿਊਟੀ ਤਿੰਨ ਮਹੀਨੇ ਵਾਸਤੇ ਲੱਗੀ ਸੀਗੀ, ਬਟ ਉਹ ਡਿਊਟੀ ਸਿਰਫ ਤਿੰਨ ਮਹੀਨੇ ਵਾਸਤੇ ਹੁੰਦੀ, ਬਟ ਉਸ ਤੋਂ ਪਹਿਲਾਂ ਬਿਲਡ ਅਪ ਫੇਸ ਹੁੰਦਾ ਹੈ, ਜਿਹਦਾ ਤੁਹਾਨੂੰ ਦੋ ਤਿੰਨ ਮਹੀਨੇ ਤੱਕ ਪੂਰੀ ਰਿਹਰਸਲ ਕਰਨੀ ਪੈਂਦੀ ਹੈ, ਤੁਹਾਨੂੰ ਪਰੇਡ ਕਰਨਾ ਪੈਂਦਾ ਅ, ਉਸ ਡਿਊਟੀ ਲਈ।
ਉਸ ਡਿਊਟੀ ਲਈ। ਜੀ।
ਉਹ 'ਚ ਤੁਹਾਨੂੰ ਵੱਖ-ਵੱਖ ਡਰਿਲਸ ਦੱਸੀਆਂ ਜਾਂਦੀਆਂ ਵੀ ਤੁਸੀਂ ਜੇ ਕੋਈ ਕੋਈ ਇੱਦਾਂ ਤੁਹਾਡੇ ਕੋਲ ਆ ਕੇ ਕੋਈ ਪ੍ਰੋਟੋਕੋਲ ਪੂਰਾ
ਤੁਹਾਡਾ ਆਪਣਾ ਪ੍ਰੋਟੋਕੋਲ ਜੋ ਵੀ ਹੈ।
ਸਿਕਿਉਰਿਟੀ ਦੇ
ਦੱਸਿਆ,
ਹਾਂ
ਪ੍ਰੋਟੋਕੋਲਸ।
ਸਿਕਿਉਰਿਟੀ ਪ੍ਰੋਟੋਕੋਲ, ਹਾਂਜੀ।
ਹਾਂਜੀ ਹਾਂਜੀ।
ਹਾਂ ਸਿਮਰ ਜੀ, ਅਸੀਂ ਇਹਨਾਂ ਨੇ ਗੱਲ ਦੱਸੀ ਹੈ ਜਿਹੜੀ ਪ੍ਰੋਟੋਕੋਲ ਦੀ ਅਸੀਂ ਗੱਲ ਕੀਤੀ ਹੈ। ਤੁਹਾਡਾ ਕੋਈ ਉਸ ਸਿਕਿਉਰਿਟੀ ਦੌਰਾਨ, ਉਸ ਜਿਹੜੇ ਆਪਣੇ ਰਾਣੀ ਦੇ ਸਿਕਿਉਰਿਟੀ ਦੌਰਾਨ ਕੋਈ ਖਾਸ ਤਜਰਬਾ, ਜਿਵੇਂ ਤੁਸੀਂ ਇੱਕ ਪੰਜਾਬੀ ਸੀਗੇ ਜਾਂ ਤੁਸੀਂ ਇੱਥੋਂ ਗਏ ਸੀਗੇ, ਬਹੁਤ ਵਧੀਆ ਡੀਲ ਡੋਲ ਵਾਲੇ ਹੋ, ਤਾਂ ਉੱਥੇ ਕੋਈ ਖਾਸ ਇੱਦਾਂ ਦੀ ਕੋਈ?
ਅ, ਤਜਰਬਾ ਬਹੁਤ ਵਧੀਆ ਰਿਹਾ ਜੀ। ਅ, ਜਦੋਂ ਐਜ਼ ਅ ਯੰਗ ਸੋਲਜਰ ਹੁੰਦਾ, ਉਸ ਨੂੰ ਪਤਾ ਨਹੀਂ ਹੁੰਦਾ ਵੀ ਡਿਊਟੀਆਂ ਕਿਹੜੀਆਂ ਵਧੀਆ, ਕਿਹੜੀਆਂ ਨਹੀਂ।
ਜੀ
ਮੈਨੂੰ ਇਸ ਡਿਊਟੀ ਲਈ ਕਮਾਂਡਿੰਗ ਅਫਸਰ ਨੇ ਮੈਨੂੰ ਪੁਸ਼ ਕੀਤਾ ਗਿਆ ਸੀਗਾ। ਉਸਨੇ ਇਹ ਕਿਹਾ ਸੀਗਾ ਵੀ ਜਿਹੜੀ ਇਹ ਤੁਹਾਡੀ ਡਿਊਟੀ ਹੋਏਗੀ, ਤੁਹਾਡੇ ਸਿੱਖ ਕੌਮ ਲਈ ਬਹੁਤ ਵਧੀਆ ਹੋਏਗੀ।
ਜੀ।
ਤੇ ਮੈਨੂੰ ਸਮਝ ਨਹੀਂ ਆਈ ਵੀ ਇਹ ਗੋਰਾ ਮੈਨੂੰ ਇੱਦਾਂ ਮੇਰਾ ਕਮਾਂਡਿੰਗ ਅਫਸਰ ਕਿਉਂ ਕਹਿ ਰਿਹਾ ਹੈ। ਤੇ ਜਦੋਂ ਅਸੀਂ ਦੋਵੇਂ ਗਏ ਤੇ ਮੀਡੀਆ ਦੇ ਵਿੱਚ ਜਦੋਂ ਖਬਰ ਆਈ, ਉਹ ਪੂਰੇ ਵਰਲਡ ਦੇ ਵਿੱਚ ਗਈ।
ਜੀ।
ਉਸ ਨਿਊਜ਼ ਦੇ ਨਾਲ ਇੱਕ ਸਾਡੀ ਫੈਮਿਲੀ ਕਾਫੀ ਦੇਰ ਤੋਂ ਸਾਨੂੰ ਮਿਲੀ ਨਹੀਂ ਸੀਗੀ, ਦਿੱਲੀ 'ਚ ਸੀਗੀ, ਅਸੀਂ ਉਹਨਾਂ ਨੂੰ ਵੀ ਮਿਲੇ ਅਮ ਜਦੋਂ ਵਾਪਸ ਮੈਂ ਇੰਡੀਆ ਆਇਆ। ਇਹ ਬੜੇ ਮਾਣ ਵਾਲੀ ਗੱਲ ਹੈ ਕਿਉਂਕਿ ਅਸੀਂ ਦੋ ਦਸਤਾਰਧਾਰੀ ਸਿੱਖ ਪਹਿਲੇ ਸਿੱਖ ਗਾਰਡ ਸੀਗੇ ਕੁਈਨ ਦੇ। ਉਸ ਤੋਂ ਪਹਿਲਾਂ ਕੋਈ ਸਿੱਖਾਂ ਦੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਆ ਰਹੀ ਸੀਗੀ ਨਿਊਜ਼ ਦੇ ਵਿੱਚ। ਜਦੋਂ ਨੌਂ ਗਿਆਰਾਂ ਵੀ ਹੋਇਆ ਸੀਗਾ, ਮੈਂ ਹਮੇਸ਼ਾ ਕਹਿੰਦਾ ਉਦੋਂ ਸਿੱਖਾਂ ਦੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਸੀਗੀ, ਇਸ ਕਰਕੇ ਮਿਸਟੇਕਨ ਆਇਡੈਂਟੀਟੀ ਬਹੁਤ ਹੋਈ ਸੀਗੀ।
ਜੀ
ਤੇ ਇਸ ਹਿਸਾਬ ਨਾਲ ਜਦੋਂ ਇਹ ਨਿਊਜ਼ ਆਈ, ਉਹਦੇ ਨਾਲ ਸਾਡੇ ਸਿੱਖਾਂ ਨੂੰ ਪਤਾ ਲੱਗਿਆ ਦੁਨੀਆ ਦੇ ਵਿੱਚ ਵੀ ਸਿੱਖ ਕੌਣ ਨੇ, ਜਿਨ੍ਹਾਂ ਦੀ ਕੰਟਰੀਬਿਊਸ਼ਨ ਅੱਜ ਦੀ ਨਹੀਂ ਹੈਗੀ ਇਕੱਲੀ, ਵਰਲਡ ਵਾਰ ਵਨ ਤੋਂ, ਟੂ ਤੋਂ ਤੇ ਹੋਰ ਵੀ ਕਈ ਸੇਵਾਵਾਂ ਜਿੱਦਾਂ ਖਾਲਸਾ ਏਡ ਹੋ ਗਈ ਜਾਂ ਕਰ ਰਹੇ ਨੇ ਪੂਰੇ ਵਰਲਡ ਦੇ ਵਿੱਚ।
ਹਾਂਜੀ, ਬਿਲਕੁਲ।
ਹਾਂਜੀ, ਸੋ ਇਹ ਇਹ ਜਿਹੜਾ ਤਜਰਬਾ ਸੀਗਾ ਬਹੁਤ ਵਧੀਆ ਰਿਹਾ। ਜਿਹਦਾ ਪੰਜਾਬ ਆ ਕੇ ਸਾਰਾਗੜ੍ਹੀ ਨੂੰ ਯਾਦ ਰੱਖ ਕਰਨਾ ਤੇ ਉਸ ਇਤਿਹਾਸ ਨੂੰ ਫਿਰ ਤੋਂ ਸੁਰਜੀਤ ਹੁੰਦੇ ਵੇਖ ਕੇ ਬਹੁਤ ਵਧੀਆ ਲੱਗ ਰਿਹਾ ਜੀ। ਅ, ਇਹ ਸਾਰੀ ਡਾਕਟਰ ਜੋਸਨ ਕਰ ਰਹੇ ਨੇ, ਨਾਲ ਜਨਰਲ ਜੋਨ ਕੈਂਡਲ, ਇਹ ਸਾਰਾ ਸ- ਪੂਰਾ ਜਥਾ ਲੈ ਕੇ ਆਏ ਨੇ ਇੱਥੇ। ਸੋ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਮਾਣ ਦੀ ਗੱਲ ਹੈ। ਮੈਂ ਪਿੱਛੋਂ ਗੁਰਦਾਸਪੁਰ ਤੋਂ ਹਾਂ। ਅ, ਅਸੀਂ ਇੱਥੋਂ ਉੱਨੀ ਸੌ ਤਰਾਨਵੇਂ ਚ ਗਏ ਸੀਗੇ ਤੇ ਉੱਥੇ ਜਾ ਕੇ ਸਟੱਡੀ ਕੀਤੀ ਪਹਿਲਾਂ। ਉਹ ਸਟੱਡੀ ਕੰਪਲੀਟ ਤੋਂ ਬਾਅਦ ਮੇਰਾ ਸ਼ੌਂਕ ਸੀਗਾ, ਮੇਰੇ ਤਾਇਆ ਜੀ ਇੱਥੇ ਅ, ਡਿਪਟੀ ਕਮਾਂਡਰ ਮਹਿੰਦਰ ਸਿੰਘ ਮਾਨ ਗੁਰਦਾਸਪੁਰ ਤੋਂ ਸੀਗੇ। ਉਸ ਤੋਂ ਬਾਅਦ ਮਾਮਾ ਜੀ ਸਾਰੇ ਮੇਰੇ ਐਕਸ ਨੇਵੀ ਸਰਵਿਸ ਕੀਤੀ ਹੋਈ ਆ ਤੇ ਉਸ ਤੋਂ ਬਾਅਦ ਮੈਨੂੰ ਇਹ ਹਾਂਜੀ ਹਾਂਜੀ, ਇਹ ਸਾਰੇ ਸਾਡੇ ਖੂਨ 'ਚ ਹੀ ਆ ਜੀ, ਅ, ਅ, ਸੇਵਾ ਕਰਨੀ ਆਰਮੀ ਦੇ ਵਿੱਚ, ਦੇਸ਼ ਦੀ ਸੇਵਾ।
ਮਤਲਬ ਪਰਿਵਾਰਕ ਸੰਸਕਾਰ ਹੈਗੇ ਇਸ ਜੌਬ ਦੇ ਵਿੱਚ ਆਉਣ ਲਈ, ਹੈ ਨਾ? ਦੇਸ਼ ਦੀ ਸੇਵਾ 'ਚ ਕਿਸੇ ਜਿੱਥੇ ਵੀ ਰਹਿਣਾ ਆਪਾਂ।
ਹਾਂਜੀ।
ਤੇ ਜਸਵਿੰਦਰ ਜੀ, ਤੁਹਾਡਾ ਕੋਈ ਤਜਰਬਾ ਜਿਹੜਾ ਕੋਈ ਕਿਸ ਜਿਹੜੀ ਵਿਜ਼ਿਟ ਦੇ ਦੌਰਾਨ?
ਮੇਰੀ ਵੀ ਬੈਕਗਰਾਉਂਡ ਜਿਹੜੀ ਆ ਇੰਡੀਅਨ ਆਰਮੀ ਦੇ ਨਾਲ, ਮੇਰੇ ਗ੍ਰੈਂਡਫਾਦਰ ਸੀਗੇ, ਵਰਲਡ ਵਾਰ ਟੂ ਦੇ ਵਿੱਚ ਇਨਵੋਲਵ ਸੀਗੇ ਅਤੇ ਮੇਰੇ ਲਈ ਵੀ ਇੱਕ ਬਹੁਤ ਸੁਭਾਗੀ ਗੱਲ ਸੀਗੀ ਕਿ ਅਸੀਂ ਵੀ ਆਰਮੀ ਦੇ ਵਿੱਚ ਸਰਵ ਕਰ ਰਹੇ।
ਜੀ।
ਅਤੇ ਦੂਜਾ ਜਿਹੜਾ ਸਾਰਾਗੜ੍ਹੀ ਦਾ ਇੱਥੇ ਆਉਣ ਦਾ ਸੀਗਾ, ਸਾਡਾ ਜਿਹੜਾ ਇਤਿਹਾਸ ਆ ਉਹ ਅਣਗੌਲਿਆ, ਅਣਵਿਚਾਰਿਆ, ਅਣਦੇਖਿਆ ਕੀਤਾ ਜਾ ਰਿਹਾ ਸੀਗਾ।
ਜੀ।
ਅਤੇ ਮਿਸਟਰ ਜੋਸਨ ਨੇ ਜਿਹੜਾ ਇਹ ਸਟੈਪ ਲਿਆ ਵਾ ਇਹਨੂੰ ਉਜਾਗਰ ਕਰਨ ਲਈ, ਐਪਰੀਸ਼ੀਏਟ ਕਰਦੇ ਹਾਂ ਅਤੇ ਸਾਨੂੰ ਵੱਖ ਵੱਖ ਸਕੂਲਾਂ ਦੇ ਨਾਲ, ਵੱਖ ਵੱਖ ਲੋਕਾਂ ਦੇ ਨਾਲ ਮਿਲ ਕੇ ਇਹ ਇਤਿਹਾਸ ਦੁਬਾਰਾ ਰੀਜਾਣੂ ਕਰਵਾਉਣ ਦੀ ਕਰਵਾਇਆ ਜਾ ਰਿਹਾ ਵਾ ਅਤੇ ਇਹਦੇ 'ਚ ਅਸੀਂ ਬਹੁਤ ਸੁਭਾਗੇ ਸਮਝਦੇ ਹਾਂ ਆਪਣੇ ਨੂੰ, ਜਿਹੜਾ ਅਸੀਂ ਬਾਰਾਂ ਮੈਂਬਰੀ ਵਫਦ ਆਇਆ, ਬਹੁਤ ਸੁਭਾਗੇ ਸਮਝਦੇ ਹਾਂ।
ਉਹਦੇ ਵਿੱਚ ਤੁਸੀਂ ਸ਼ਾਮਲ ਹੋ।
ਹਾਂਜੀ।
ਸੋ ਦੋਸਤੋ, ਇਹ ਸਨ ਸਰਬਜੀਤ ਜੀ, ਸਿਮਰਜੀਤ ਤੇ ਜਸਪਿੰਦਰ ਜੀ, ਜਿਨ੍ਹਾਂ ਨੇ ਸਾਡੇ ਨਾਲ ਇਸ ਵਿਜ਼ਿਟ ਬਾਰੇ ਗੱਲਬਾਤ ਕੀਤੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਸ ਜਿਹੜਾ ਇੰਗਲੈਂਡ ਤੋਂ ਬ੍ਰਿਟਿਸ਼ ਆਰਮੀ ਦਾ ਜਿਹੜਾ ਡੈਲੀਗੇਟ ਆਇਆ, ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਪਤਾ ਲੱਗੇ ਵੀ ਇੰਗਲੈਂਡ ਦੀ ਧਰਤੀ ਤੇ ਬੈਠ ਕੇ ਇਹਨਾਂ ਲੋਕਾਂ ਦਾ ਫਿਰ ਵੀ ਆਪਣੇ ਵਤਨ ਦੇ ਨਾਲ ਬਹੁਤ ਪਿਆਰ ਆ। ਤੇ ਨਾਲ ਦੇ ਨਾਲ ਜਿੱਥੇ ਆਉਂਦੇ ਸ਼ਹੀਦਾਂ ਸਿੰਘਾਂ ਦੇ ਨਤਮਸਤਕ ਹੋਏ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਵੱਲੋਂ ਇਹਨਾਂ ਨੂੰ ਬਹੁਤ ਵੱਡਾ ਰਿਸਪਾਂਸ ਦਿੱਤਾ, ਬਹੁਤ ਖੁਸ਼ ਹੈ ਜਿਹੜੇ ਇਸ ਵੇਲੇ। ਔਰ ਦੂਸਰਾ ਜਿਹੜਾ ਇਹਨਾਂ ਦੱਸਿਆ ਵੀ ਚਾਰ ਫੇਜ਼ ਦੇ ਵਿੱਚ ਸੀਗਾ ਇਹਨਾਂ ਦਾ, ਇੱਕ ਫੇਜ਼ ਦੇ ਆ, ਤਿੰਨ ਫੇਜ਼ ਹੋਰ ਵੀ ਜਿੱਥੇ ਜਿੱਥੇ ਵੀ ਜਾਣਗੇ ਕੋਸ਼ਿਸ਼ ਕਰਨਗੇ ਵੀ ਇਸ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਇਤਿਹਾਸ ਆ ਆਪਣਾ ਤੱਥਾਂ ਦੇ ਵਿੱਚ, ਆਪਣੇ ਰਿਕਾਰਡ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਸਮੋ ਕੇ ਜਾਣਗੇ। ਦਾ ਵਾਰਤ ਲਈ ਚੰਡੀਗੜ੍ਹ ਤੋਂ ਦਲਜੀਤ ਅਜਨੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Thank you ਜੀ, thank you.
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।